ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਜ ਤੋਂ ਲੈ ਕੇ ਅੱਠ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਹਾਲਾਤ ਪੰਜਾਬ ਦੇ ਵਿੱਚ ਬੇਕਾਬੂ ਹੋਏ ਪਏ ਨੇ। ਭਾਖੜਾ ਅਤੇ ਘੱਗਰ ਨੇ ਹੁਣ ਕਿਤੇ ਨਾ ਕਿਤੇ ਬਾਕੀ ਪੰਜਾਬ ਦੇ ਵਿੱਚ ਜਿਹਦੇ ਵਿੱਚ ਵਰਖਾ ਹੋ ਰਹੀ ਸੀ, ਹੜ੍ਹ ਨਹੀਂ ਆਏ ਸੀ, ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਡਰਾ ਦਾ ਮਾਹੌਲ ਬਣਾ ਦਿੱਤਾ ਹੈ। ਪਹਿਲਾਂ ਹੀ ਰਾਵੀ ਅਤੇ ਬਿਆਸ ਨੇ ਬਹੁਤ ਤਬਾਹੀ ਮਚਾਈ ਸੀ, ਪਰ ਹੁਣ ਸਤਲੁਜ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ, ਭਾਖੜੇ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਲਗਾਤਾਰ ਪੰਜਾਬ ਦੇ ਪੱਤਣ ਜਿਹੜੇ ਖੁਰਦੇ ਹੋਏ ਦਿਖਾਈ ਦੇ ਰਹੇ ਨੇ। ਘੱਗਰ ਦੇ ਵਿੱਚ ਪਾਣੀ ਆ ਚੁੱਕਿਆ ਜੀ। ਪਟਿਆਲੇ ਤੋਂ ਹੇਠਲੇ ਪਾਸੇ ਅਗਰ ਗੱਲ ਕਰੀਏ ਤਾਂ ਚਿੰਤਾ ਵੱਧ ਰਹੀ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਹਲੇ ਵੀ ਉੱਪਰ ਦਿਖਾਈ ਦੇ ਰਹੀ ਹੈ ਤੇ ਇੱਕ ਦੋ ਸਿਸਟਮ ਹੋਰ ਨੇ ਜਿਹੜੇ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਇਹ ਚੱਕਰਵਾਤੀ ਰੂਪ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਹਜੇ ਵੀ ਨੁਕਸਾਨ ਆਉਂਦੇ ਦਿਨਾਂ ਵਿੱਚ ਪੰਜਾਬ ਨੂੰ ਝੱਲਣਾ ਪਵੇਗਾ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਫੇਸਬੁੱਕ ਦੇ ਉੱਪਰ ਪੇਜ ਫੋਲੋ ਕਰੋ, YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੋ ਸਕੇ ਤਾਂ ਨਜ਼ਦੀਕੀ ਕਿਸੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਮਦਦ ਜ਼ਰੂਰ ਕਰੋ। ਪੈਸੇ ਦੀ ਹੋ ਸਕੇ, ਸਮੇਂ ਦੀ ਹੋ ਸਕੇ, ਮਿਹਨਤ ਹੋ ਸਕੇ ਕਿਸੇ ਤਰੀਕੇ ਦੀ ਜਾ ਕੇ ਜ਼ਰੂਰ ਕਰੋ। ਨਹੀਂ ਕਰ ਸਕਦੇ, ਨਹੀਂ ਦੂਰ ਪੈਂਦਾ ਅਗਰ ਏਰੀਆ, ਤਾਂ ਆਪਣੇ ਕਿਸੇ ਵੀ ਗੁਰਦੁਆਰੇ, ਮਸਜਿਦ, ਮੰਦਰ, ਗਿਰਜਾ ਘਰ, ਕਿਤੇ ਵੀ ਤੁਸੀਂ ਕਿਸੇ ਵੀ ਰੱਬ ਨੂੰ ਮੰਨਦੇ ਹੋ, ਅਰਦਾਸ ਜ਼ਰੂਰ ਕਰੋ। ਕਮੈਂਟ ਬਾਕਸ ਦੇ ਵਿੱਚ ਥੋੜ੍ਹੀ ਬਹੁਤੀ ਕੁਝ ਵੀ ਤੁਹਾਡੀ ਇੱਛਾ ਹੋਵੇ ਤਾਂ ਅਰਦਾਸ ਦੇ ਰੂਪ ਵਿੱਚ ਲਿਖ ਸਕਦੇ ਹੋ ਤਾਂ ਕਿ ਇਸ ਔਖੀ ਘੜੀ ਦੇ ਵਿੱਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਹੁਣ ਜਾਣਕਾਰੀ ਸਾਂਝੀ ਕਰਦੇ ਹਾਂ। ਜਾਣਕਾਰੀ ਦੇਖ ਰਹੇ ਹੋ ਜੀ ਤੁਸੀਂ ਕਿ ਚਾਰ ਤਰੀਕ ਨੂੰ ਠੀਕ ਠਾਕ ਮੀਂਹ ਹੋਇਆ ਸੀ ਤੇ ਹੁਣ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਇਹਨਾਂ ਜ਼ਿਲ੍ਹਿਆਂ ਵਿੱਚ ਫੇਰ ਤੋਂ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਜੋ ਕਿ ਖਤਰੇ ਦੇ ਨਿਸ਼ਾਨ ਨੇ, ਕਿਉਂਕਿ ਸਾਰੇ ਡੈਮ ਸਾਡੇ ਇਸੇ ਏਰੀਏ ਦੇ ਵਿੱਚ ਨੇ। ਅਗਰ ਇਸ ਏਰੀਏ ਵਿੱਚ ਮੀਂਹ ਹੋਰ ਜ਼ਿਆਦਾ ਹੁੰਦਾ ਤਾਂ ਨੁਕਸਾਨ ਹੋ ਸਕਦਾ ਹੈ। ਗੱਲ ਕਰਾਂ ਬਾਕੀ ਤਾਂ ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ ਵਿੱਚ ਵੀ ਠੀਕ ਠਾਕ ਵਰਖਾ ਹੋ ਸਕਦੀ ਹੈ। ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਵਿੱਚ ਥੋੜ੍ਹੀ ਜਿਹੀ ਬਰਸਾਤ ਹੈ। ਬਾਕੀ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਇਹਨਾਂ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੇਖਣ ਨੂੰ ਮਿਲੇਗਾ। ਛੇ ਤਰੀਕ ਨੂੰ ਵੀ ਸੇਮ ਹਾਲਾਤ ਨੇ ਕਿ ਦੁਆਬੇ ਤੋਂ ਮਾਝੇ ਦੇ ਵਿਚਕਾਰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ ਤੇ ਮਾਨਸਾ ਵਿੱਚ ਮੌਸਮ ਕੁਛ ਨਹੀਂ ਹੈ, ਸੁੱਕਾ ਮੌਸਮ ਹੈ ਜੀ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ ਵਿੱਚ ਬਰਸਾਤ ਹੋ ਸਕਦੀ ਹੈ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਤੇ ਪਟਿਆਲਾ ਵਿੱਚ ਮੌਸਮ ਠੀਕ ਹੈ। ਇਸ ਇਲਾਕੇ ਦੀ ਗੱਲ ਕਰੀਏ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ ਦੇ ਵਿੱਚ ਸੱਤ ਸਤੰਬਰ ਨੂੰ ਵਰਖਾ ਹੋ ਸਕਦੀ ਹੈ। ਦੁਬਾਰਾ ਤੋਂ ਬੱਦਲਵਾਈ ਚੜ੍ਹ ਸਕਦੀ ਹੈ। ਮੀਂਹ ਦੇ ਹਾਲਾਤ ਫਿਰ ਤੋਂ ਸੱਤ ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਬਾਕੀ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਬਰਨਾਲਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਅਤੇ ਬਠਿੰਡਾ ਦੇ ਵਿੱਚ ਹਲਕੀ ਦਰਮਿਆਨੀ ਬਰਸਾਤ ਹੋ ਸਕਦੀ ਹੈ। ਅਗਰ ਅੱਠ ਤਰੀਕ ਦੀ ਗੱਲ ਕਰੀਏ ਤਾਂ ਤਕੜਾ ਸਿਸਟਮ ਜਿਹੜਾ ਲੱਗਣ ਜਾ ਰਿਹਾ ਜੀ, ਉਹ ਪਠਾਨਕੋਟ ਦੇ ਵਿੱਚ ਦਿਖਾਈ ਦੇ ਰਿਹਾ, ਕਿਉਂਕਿ ਇਸ ਇਲਾਕੇ ਵਿੱਚ ਲਗਾਤਾਰ ਵਰਖਾ ਹੋ ਰਹੀ ਹੈ।
ਤਾਂ ਰਣਜੀਤ ਸਾਗਰ ਡੈਮ ਦੁਬਾਰਾ ਤੋਂ ਕਿਤੇ ਨਾ ਕਿਤੇ ਨੁਕਸਾਨ ਕਰ ਸਕਦਾ। ਰਾਵੀ ਨਦੀ, ਰਾਵੀ ਦਰਿਆ ਜਿਹੜਾ ਸਾਡਾ, ਉਹ ਕਿਤੇ ਨਾ ਕਿਤੇ ਨਦੀਆਂ ਨਾਲ ਮਿਲ ਕੇ, ਬਰਸਾਤੀ ਨਦੀਆਂ ਦੀ ਗੱਲ ਕਰੀਏ ਤਾਂ ਹੋਰ ਜ਼ਿਆਦਾ ਨੁਕਸਾਨ ਕਰ ਸਕਦੇ ਨੇ। ਅਗਰ ਗੱਲ ਕਰੀਏ ਆਉਂਦੇ ਦਿਨਾਂ ਦੇ ਵਿੱਚ ਇਸੇ ਤਰੀਕੇ ਨਾਲ ਹਾਲਾਤ ਬਰਕਰਾਰ ਰਹਿਣ ਦੀ ਉਮੀਦ ਹੈ ਤੇ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਜੋ ਮੀਂਹ ਦਿਖਾਈ ਦੇ ਰਹੇ ਨੇ ਅੱਠ ਤਰੀਕ ਨੂੰ, ਚਿੰਤਾ ਵਧਾ ਰਹੇ ਨੇ ਪੰਜਾਬ ਦੀ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚੋਂ ਹੀ ਸਾਰਾ ਪਾਣੀ ਨਿਕਲਦਾ। ਰਾਵੀ ਇਸ ਤਰੀਕੇ ਨਾਲ ਨਿਕਲਦੀ ਹੈ, ਬਿਆਸ ਇਸ ਤਰੀਕੇ ਨਾਲ ਆਉਂਦਾ ਜੀ ਅੱਗੇ, ਸਤਲੁਜ ਇਸ ਤਰੀਕੇ ਨਾਲ ਇੱਥੋਂ ਜਾਂਦਾ ਜੀ ਅੱਗੇ, ਤੇ ਘੱਗਰ ਵੀ ਇਸ ਤਰੀਕੇ ਨਾਲ ਮਾਰ ਕਰਦੀ ਹੈ ਤੇ ਇਸ ਇਲਾਕੇ ਤੋਂ ਸਾਰਾ ਪਾਣੀ ਨਿਕਲਦਾ। ਅਗਰ ਇਹਨਾਂ ਇਲਾਕਿਆਂ ਵਿੱਚ ਮੀਂਹ ਹੁੰਦਾ ਤਾਂ ਨੁਕਸਾਨ ਹੋ ਸਕਦਾ, ਪਰ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਮੌਸਮ ਦਿਖਾ ਡਰਾਈ ਦਿਖਾਈ ਦੇ ਰਿਹਾ, ਕੋਈ ਵੱਡੀ ਹਲਚਲ ਨਹੀਂ ਹੈ। ਇਹ ਸੀ ਜੀ ਅਪਡੇਟ ਤੇ ਦੁਪਹਿਰ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਹੋ ਸਕਿਆ ਤਾਂ ਦੁਪਹਿਰ ਨੂੰ ਵੀ ਲਾਈਵ ਕਰਾਂਗੇ, ਸਤਲੁਜ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਚੈਨਲ ਸਬਸਕ੍ਰਾਈਬ ਕਰੋ YouTube ਦੇ ਉੱਪਰ, ਪੇਜ ਨੂੰ ਫੋਲੋ ਕਰੋ Facebook ਦੇ ਉੱਪਰ। ਮਿਲਦੇ ਆ ਜਲਦ, ਧੰਨਵਾਦ ਜੀ।